ਤੁਸੀਂ ਦੇਖਦੇ ਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਅੱਜ ਅਸੀਂ ਪਹੁੰਚੇ ਹਾਂ ਜਗਤਪੁਰੀ ਥਾਣੇ, ਜਿੱਥੇ ਕਿ ਆਪਣੇ ਇੰਚਾਰਜ ਸਾਹਿਬ ਨੇ ਕੁਝ ਸਨੈਚਰ ਫੜੇ ਹੈਗੇ ਨੇ। ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹੈਗੇ ਹਾਂ ਕਿ ਉਹ ਨਸ਼ੇ ਦੇ ਆਦੀ ਵੀ ਹੈਗੇ ਸੀ ਉਹ, ਔਰ ਉਹਨਾਂ ਨੇ ਕਿੰਨੀ ਲੁੱਟਾਂ ਖੋਹਾਂ ਕੀਤੀਆਂ ਹੈਗੀਆਂ ਨੇ ਤੇ ਉਹਨਾਂ ਦੇ ਉੱਤੇ ਕਿੰਨੇ ਕੁ ਪਰਚੇ ਦਰਜ ਹੈਗੇ ਨੇ। ਤੇ ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਉਹ ਕਿੱਥੋਂ ਫੜੇ, ਕਿਹੜੀ ਜਗ੍ਹਾ ਤੋਂ ਫੜੇ ਹੈਗੇ ਨੇ।
ਤੁਸੀਂ ਦੇਖ ਰਹੇ ਹੋ Ludhiana ਟੌਪ ਲਾਈਵ ਨਿਊਜ਼, ਆਪ ਦੀ ਆਵਾਜ਼।
ਔਰ ਤੁਸੀਂ ਦੇਖਦੇ
ਅੱਜ ਤੁਹਾਨੂੰ ਚੌਂਕੀ ਜਗਤਪੁਰੀ ਹੈਬੋਵਾਲ ਲੁਧਿਆਣਾ ਦੀ ਖਬਰ ਦਿਖਾਉਣ ਜਾ ਰਹੇ ਹਾਂ। ਹਿਤੇਸ਼ ਖੰਨਾ ਦੀ ਖਾਸ ਰਿਪੋਰਟ। ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸ੍ਰੀ ਕੁਲਦੀਪ ਸਿੰਘ ਚਾਹਲ IPS ਜੀ ਦੇ ਦਿਸ਼ਾ ਨਿਰਦੇਸ਼ਕਾਂ ਤਹਿਤ ਸ਼ਹਿਰ ਵਿੱਚ ਲੁੱਟਾਂ ਖੋਹਾਂ ਆਦਿ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਅਤੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਚਲਾਈ ਗਈ ਵੱਡੀ ਮੁਹਿੰਮ। ਚੌਂਕੀ ਇੰਚਾਰਜ ਸੁਖਜਿੰਦਰ ਸਿੰਘ, ਉਹਨਾਂ ਦੀ ਟੀਮ ਵੱਲੋਂ ਮਿਲੀ ਵੱਡੀ ਕਾਮਯਾਬੀ।
ਮੇਰਾ ਨਾਮ ਏਐਸਆਈ ਸੁਖਜਿੰਦਰ ਸਿੰਘ, ਇੰਚਾਰਜ ਚੌਂਕੀ ਜਗਤਪੁਰੀ, ਥਾਣਾ ਹੈਬੋਵਾਲ, ਲੁਧਿਆਣਾ।
ਜੀ ਸਰ, ਜਿਵੇਂ ਤੁਸੀਂ ਅੱਜ ਆਪਣਾ ਸਨੈਚਰ ਫੜਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਡੇ ਮਾਣਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲੁੱਟਾਂ ਖੋਹ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ।
ਜੀ ਜੀ ਜੀ
ਤਕਰੀਬਨ 5/3 ਨੂੰ ਇੱਥੇ ਜੱਸੀਆਂ ਰੋਡ 'ਤੇ ਇੱਕ ਲੇਡੀਜ਼ ਦੀਆਂ ਬਾਲੀਆਂ ਖੋਹ ਲਈਆਂ ਸੀ ਅਤੇ ਇਹਨਾਂ ਦੇ ਸੰਬੰਧੀ ਅਸੀਂ ਮੁਕੱਦਮਾ ਨੰਬਰ 31 ਦਰਜ ਕੀਤਾ ਅਤੇ ਇਹਨਾਂ ਦੀ ਭਾਲ ਕਰਦੇ ਫਿਰ 8/3/24 ਨੂੰ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਕੋਲੋਂ ਇੱਕ ਸੋਨੇ ਦੀਆਂ ਬਾਲੀਆਂ ਦਾ ਜੋੜਾ, ਇੱਕ ਮੋਟਰਸਾਈਕਲ ਅਪਾਚੇ ਮਿਲਿਆ ਜੀ।
ਜੀ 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 ਜੀ। ਸਰ, ਇਹ ਨਸ਼ੇ ਦੇ ਆਦੀ ਵੀ ਹੈਗੇ ਸੀ?
ਹਾਂਜੀ, ਇਹਨਾਂ ਦੇ ਵਿੱਚ ਇੱਕ ਲੜਕਾ ਹੋਰ ਸੀ, ਬਾਅਦ ਵਿੱਚ ਇਹਨਾਂ ਨੇ ਦੱਸਿਆ ਅਜੇ, ਉਹਨੂੰ ਵੀ ਲਿਆ।
ਜੀ
ਤਿੰਨ ਦੇ ਤਿੰਨੇ ਕਾਫੀ ਨਸ਼ੇ ਦੇ ਆਦੀ ਨੇ।
ਜੀ। ਸਰ, ਇਹ ਆਪਣੇ ਇਹਨਾਂ ਦੇ ਉੱਤੇ ਪਹਿਲਾਂ ਵੀ ਕੋਈ ਪਰਚਾ ਦਰਜ ਵਗੈਰਾ ਹੈਗਾ?
ਹਾਂ, ਸਾਰੇ ਦੇ ਸਾਰੇ ਜਿੰਨੇ ਤਿੰਨ ਦੇ ਤਿੰਨੇ ਮੁੰਡਿਆਂ ਉੱਤੇ ਪਹਿਲਾਂ ਹੀ ਮੁਕੱਦਮੇ ਕਾਫੀ ਦਰਜ ਨੇ। ਇਹਨਾਂ ਚੋਂ ਗਗਨ ਜਿਹੜਾ ਮੇਨ ਮਾਸਟਰਮਾਈਂਡ ਹੈ, ਉਹਦੇ 'ਤੇ 8 ਮੁਕੱਦਮੇ ਦਰਜ ਨੇ, ਜਿਨ੍ਹਾਂ ਚੋਂ ਤਿੰਨ ਜਲੰਧਰ ਜ਼ਿਲ੍ਹੇ ਦੇ ਨੇ ਅਤੇ ਤਿੰਨਾਂ ਦੇ ਵਿੱਚ ਉਹ ਸਜ਼ਾ ਹੋਇਆ ਹੋਇਆ।
ਜੀ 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 ਜੀ। ਸਰ, ਜਿਵੇਂ ਕਿ ਲਗਾਤਾਰ ਲੁੱਟਾਂ ਖੋਹਾਂ ਜਾ ਰਹੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਲਈ ਅਸੀਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਅਤੇ ਇਹਨੂੰ ਨੱਥ ਪਾਉਣ ਦੀ ਜੋ ਵੀ ਉਪਰਾਲੇ ਹੋ ਸਕਦੇ ਅਸੀਂ ਉਹਨਾਂ 'ਤੇ ਫੋਕਸ ਕਰ ਰਹੇ ਹਾਂ।
ਜੀ
ਇਲਾਕੇ 'ਚ ਗਸ਼ਤ ਵਧਾਈ ਹੋਈ ਹੈ ਅਤੇ ਬਾਕੀ ਜੋ ਵੀ ਮਾੜੇ ਅਨਸਰ, ਇਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਕਿਸੇ ਕੀਮਤ 'ਤੇ।
ਜੀ।